ਗੱਲਾਂ ਬਾਤਾਂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਝ ਗੱਲਾਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਆਪਣੇ ਸਾਈਕਲ ਸਫ਼ਰ ਬਾਰੇ। ਮੈਂ ਸਾਈਕਲ ਸਫ਼ਰ ਕਿਉਂ ਨਹੀਂ ਸ਼ੁਰੂ ਕਰ ਪਾ ਰਿਹਾ, ਉਹ ਅੱਜ ਸਾਰਾ ਇਸ ਵੀਡੀਓ 'ਚ ਕਲੀਅਰ ਕਰ ਦੂੰਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਦੋ ਗੱਲਾਂ ਹੋਰ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤੇ ਪਹਿਲਾਂ ਮੈਂ ਆ ਐਨਕ ਬਾਰੇ ਦੱਸਦਾ। ਬਹੁਤ ਵੀਰ ਭੈਣ ਭਰਾ ਜਿਹੜੇ ਕਹਿਣਗੇ ਕਿ ਫੁਕਰਾ ਐਨਕ ਲਾ ਕੇ ਵੀਡੀਓ ਬਣਾ ਰਿਹਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਆਪਣੀਆਂ ਦਿੱਕਤਾਂ ਦੱਸ ਦਿੰਦਾ ਮੇਰੇ ਫੋਨ ਦੀਆਂ। ਸੋ ਮੇਰਾ ਫੋਨ ਆ ਜਿਹੜਾ ਆਈ ਡਿਟੈਕਟ ਨਹੀਂ ਕਰਦਾ। ਜਿੱਦਾਂ ਹੁਣ ਆਈਫੋਨ ਨੇ ਜਾਂ ਹੁਣ ਜਿਹੜੇ ਲੇਟੈਸਟ ਫੋਨ ਆ ਰਹੇ ਨੇ, ਉਹ ਆਈ ਡਿਟੈਕਟ ਕਰ ਲੈਂਦੇ ਨੇ ਵੀ ਜਿੱਧਰ ਨੂੰ ਵੀ ਬੰਦੇ ਦੀ ਅੱਖਾਂ ਹੁੰਦੀਆਂ ਨੇ, ਉਹ ਉਸ ਹਿਸਾਬ ਨਾਲ ਵੀਡੀਓ ਬਣਾ ਦਿੰਦਾ। ਪਰ ਮੇਰੇ ਫੋਨ 'ਚ ਇੱਦਾਂ ਹੈ ਨਹੀਂ, ਇਸ ਕਰਕੇ ਵੀਡੀਓ ਖਰਾਬ ਹੋ ਜਾਂਦੀ ਆ, ਵਾਰ-ਵਾਰ ਉਹਨੂੰ ਫਿਰ ਰਿਕਾਰਡ ਕਰਨਾ ਪੈਂਦਾ। ਇਸ ਕਰਕੇ ਮੈਂ ਜਿਹੜੀਆਂ ਐਨਕਾਂ ਲਾ ਲਈਆਂ। ਇੱਕ ਦਿੱਕਤ ਮੇਰੇ ਫੋਨ ਦੇ ਵਿੱਚ ਹੋਰ ਆ ਕਿ ਜਦੋਂ ਮੈਂ ਬਲੌਗ ਬਣਾ ਰਿਹਾ ਹੁੰਦਾ ਤਾਂ ਐਟ ਏ ਟਾਈਮ ਮੈਂ ਜਿੱਦਾਂ ਫਰੰਟ ਕੈਮਰੇ ਨਾਲ ਬਣਾ ਰਿਹਾ ਤਾਂ ਮੈਂ ਬੈਕ ਵਾਲੇ ਕੈਮਰੇ ਨਾਲ ਬਣਾ ਨਹੀਂ ਸਕਦਾ ਹੈਗਾ। ਜੇ ਮੈਂ ਫਰੰਟ ਨਾਲ ਬਣਾ ਰਿਹਾ, ਪਹਿਲਾਂ ਮੈਨੂੰ ਪੌਜ਼ ਕਰਨੀ ਪੈਂਦੀ ਆ, ਫਿਰ ਦੁਬਾਰਾ ਸ਼ੁਰੂ ਕਰਨੀ ਪੈਂਦੀ ਆ, ਫਿਰ ਬੈਕ ਵਾਲੇ ਕੈਮਰੇ ਨਾਲ ਮੇਰੀ ਵੀਡੀਓ ਬਣਦੀ ਆ। ਇਹ ਦੋ ਦਿੱਕਤਾਂ ਜਿਹੜੀਆਂ ਮੇਰੇ ਫੋਨ ਦੇ ਵਿੱਚ ਹੈਗੀਆਂ ਨੇ। ਸੋ ਐਨਕ ਲਾਉਣ ਦਾ ਰੀਜ਼ਨ ਇਹ ਆ, ਫੁਕਰਾ ਫਕਰਾ ਕੋਈ ਨਹੀਂ ਹੈਗਾ। ਪਿੰਡ ਤੋਂ ਆ, ਇੱਕ ਸਾਦਾ ਜਿਹਾ ਜੀਵਨ ਜੀਣ ਵਾਲਾ ਮੈਂ। ਕੋਈ ਬਹੁਤ ਵੱਡੇ ਮਹਿਲ ਨਹੀਂ ਹੈਗੇ ਮੇਰੇ, ਛੋਟਾ ਜਿਹਾ ਸਾਡਾ ਘਰ ਆ ਤੇ ਜ਼ਮੀਨ ਜਾਇਦਾਦ ਮੇਰੇ ਕੋਲ ਹੈ ਨਹੀਂ। ਜੇ ਇਨਕਮ ਸੋਰਸ ਦੀ ਗੱਲ ਕਰ ਲਵਾਂ ਤਾਂ ਮੇਰੇ ਕੋਲ ਸਿਰਫ ਇਨਕਮ ਸੋਰਸ ਆ, ਉਹ ਸਿਰਫ ਮੇਰੀ ਇੱਕ ਪ੍ਰਾਈਵੇਟ ਨੌਕਰੀ ਆ। ਉਹ ਤੋਂ ਜੋ ਪੈਸਾ ਆਉਂਦਾ ਉਹਦੇ ਨਾਲ ਹੀ ਮੈਂ ਸਾਰਾ ਕੁਝ ਕਰਦਾ ਤੇ ਕੋਈ ਬਹੁਤ ਜ਼ਿਆਦਾ ਸੈਲਰੀ ਵੀ ਨਹੀਂ ਹੈਗੀ ਮੇਰੀ, ਥੋੜ੍ਹੀ ਜਿਹੀ ਸੈਲਰੀ ਆ। ਸੋ ਉਹਦੇ ਨਾਲ ਹੀ ਜਿਹੜਾ ਗੁਜ਼ਾਰਾ ਹੁੰਦਾ ਆ। ਇਹ ਰੀਜ਼ਨ ਹੀ ਆ ਮੇਰਾ ਮੇਨ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਰੀਜ਼ਨ ਕੀ ਆ ਬੰਦੇ ਦਾ, ਕਿਉਂ ਨਹੀਂ ਉਹ ਕਰ ਪਾ ਰਿਹਾ ਸ਼ੁਰੂ। ਸੋ ਪ੍ਰਾਈਵੇਟ ਨੌਕਰੀ ਕਰਨ ਵਾਲੇ ਲਈ ਸਾਈਕਲ ਸਫ਼ਰ ਕਰਨਾ ਦੁਨੀਆ ਦਾ ਉਹ ਬਹੁਤ ਮੁਸ਼ਕਿਲ ਹੈ, ਪਰ ਹੌਸਲਾ ਜਜ਼ਬਾ ਹੈਗਾ, ਕਰੂੰਗਾ ਜ਼ਰੂਰ, ਅੱਜ ਨਹੀਂ ਤਾਂ ਕੱਲ੍ਹ ਹੋਊਗਾ ਜ਼ਰੂਰ, ਕਿਉਂਕਿ ਆਪਣੇ ਅੰਦਰ ਇੱਕ ਜਜ਼ਬਾ ਹੌਸਲਾ ਪੂਰਾ ਆ, ਬੁਲੰਦ ਨੇ ਹੌਸਲੇ, ਸੋ ਹਾਰਦੇ ਨਹੀਂ, ਹਿੰਮਤ। ਸਾਈਕਲ ਸਫ਼ਰ ਸ਼ੁਰੂ ਕਿੱਦਾਂ ਹੋਊਗਾ? ਉਹ ਹੋਊਗਾ ਆਪਣੀ ਜਿਹੜੀ ਨੌਕਰੀ ਆ ਉਹਨੂੰ ਸਕਿੱਪ ਕਰਕੇ। ਅਜੇ ਮੈਂ ਉਹ ਹਾਲਾਤ ਵਿੱਚ ਹੈ ਨਹੀਂ ਕਿ ਮੈਂ ਆਪਣੀ ਨੌਕਰੀ ਨੂੰ ਸਕਿੱਪ ਕਰਾਂ, ਪਰ ਕੋਸ਼ਿਸ਼ ਕਰ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਸਫ਼ਰ ਆ ਜਿਹੜਾ ਸ਼ੁਰੂ ਕਰ ਸਕਾਂ। ਇਸੇ ਕਰਕੇ ਮੈਂ ਬਹੁਤ ਸਾਰੀਆਂ ਵੀਡੀਓ 'ਚ ਕਿਹਾ ਵੀ ਸੀ ਮੈਂ ਅੰਮ੍ਰਿਤਸਰ ਸਾਹਿਬ ਜਾਣਾ, ਪਰ ਮੈਂ ਜਾ ਨਹੀਂ ਪਾਇਆ। ਉਹਦਾ ਰੀਜ਼ਨ ਇਹੀ ਸੀ ਕਿ ਮੈਂ ਚਾਹੁੰਦਾ ਕਿ ਜਦੋਂ ਵੀ ਸਫ਼ਰ ਸ਼ੁਰੂ ਕਰਾਂ ਉਹ ਕੰਟੀਨਿਊ ਸਫ਼ਰ ਹੋਵੇ, ਇਹ ਨਹੀਂ ਵੀ ਇੱਕ ਦੋ ਸਫ਼ਰ ਕੀਤੇ ਤੇ ਫਿਰ ਫੇਰ ਬਹਿ ਗਿਆ ਚੁੱਪ ਕਰਕੇ। ਸੋ ਕੰਟੀਨਿਊ ਸਫ਼ਰ ਹੋਣ ਵੀ 2-3 ਮਹੀਨੇ ਬੰਦਾ ਸਾਈਕਲ ਤੇ ਚੜ੍ਹਿਆ ਹੀ ਰਹੇ, ਉਹ ਹਿਸਾਬ ਦਾ ਸਫ਼ਰ ਮੈਂ ਕਰਨਾ ਚਾਹੁੰਦਾ, ਲੰਮੇ ਲੰਮੇ ਸਫ਼ਰ ਕਰਨਾ ਚਾਹੁੰਦਾ। ਤੇ ਇਹੀ ਮੇਰਾ ਰੀਜ਼ਨ ਆ ਕਿ ਮੈਂ ਅਜੇ ਸਟਾਰਟ ਨਹੀਂ ਕੀਤਾ। ਮੈਂ ਕਿਹਾ ਜਦੋਂ ਵੀ ਸਟਾਰਟ ਕੀਤਾ ਤੇ ਪੂਰੀ ਤਿਆਰੀ ਨਾਲ ਤੇ ਫਿਰ ਲੰਬੇ ਸਫ਼ਰਾਂ ਤੇ ਨਿਕਲਾਂਗੇ ਤੇ ਕੁਦਰਤ ਨੂੰ ਨਿਹਾਰਾਂਗੇ ਤੇ ਕੁਦਰਤ ਦੇ ਬਹੁਤ ਨੇੜੇ ਜਾਣਾ। ਸੋ ਇਹੀ ਆ ਕਿ ਕੁਦਰਤ ਨੂੰ ਜਿੰਨਾ ਨਿਹਾਰਿਆ ਜਾਵੇ, ਕੁਦਰਤ ਨਾਲ ਸਾਂਝ ਪਾਈ ਜਾਵੇ ਤੇ ਫਿਰ ਜ਼ਿੰਦਗੀ ਜਿਉਣ ਦਾ ਜਿਹੜਾ ਸਵਾਦ ਆਉਂਦਾ ਸੋ ਇਹੀ ਰੀਜ਼ਨ ਆ ਕਿ ਮੈਂ ਅਜੇ ਸ਼ੁਰੂ ਕਰ ਨਹੀਂ ਪਾ ਰਿਹਾ, ਕਿਉਂਕਿ ਮੇਰੀ ਜੇਬ ਆ ਜਿਹੜੀ ਉਹ ਇਜਾਜ਼ਤ ਨਹੀਂ ਦਿੰਦੀ। ਪਰ ਮੈਂ ਕੋਸ਼ਿਸ਼ ਕਰ ਰਿਹਾ ਵੀ ਕਿਸੇ ਕਿਸੇ ਨਾਲ ਤਰੀਕੇ ਨਾਲ ਜਿਹੜਾ ਪੈਸਾ ਇਕੱਠਾ ਕੀਤਾ ਜਾਵੇ, ਫੰਡ, ਤੇ ਫਿਰ ਨਿਕਲੀਏ ਸਾਈਕਲ ਸਫ਼ਰਾਂ ਤੇ। ਤੇ ਦੂਜੀ ਗੱਲ ਮੈਂ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰ ਲਵਾਂ, ਕਿਉਂਕਿ ਮੈਂ ਹੁਣ ਕੋਈ ਵੀਡੀਓ ਨਹੀਂ ਬਣਾਉਂਦਾ। ਜਿੱਦਾਂ ਤੁਹਾਨੂੰ ਪਤਾ ਹੀ, ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਨੇ ਤੇ ਉਹ ਦੇਖਦੇ ਨੇ ਕਿ ਕੋਈ ਵੀਡੀਓ ਨਹੀਂ ਆ ਰਹੀ, ਤੇ ਕਿਉਂਕਿ ਮੈਂ ਬਲੌਗ ਬਣਾ ਨਹੀਂ ਸਕਦਾ। ਆ ਜਿਹੜਾ ਹੁਣ ਕੱਲ ਐਤਵਾਰ ਲੰਘ ਕੇ ਹਟਿਆ ਜਿਹੜਾ ਐਤਵਾਰ, ਤੇ ਉਹ ਐਤਵਾਰ ਨੂੰ ਅਸੀਂ ਪ੍ਰੋਗਰਾਮ ਬਣਾਇਆ ਸੀ ਕਿਸੇ ਗੁਰਦੁਆਰਾ ਸਾਹਿਬ ਜਾਣ ਦਾ, ਪਰ ਉਹ ਨਾਲ ਦੇ ਬੰਦੇ ਨੇ ਜਿਹੜੇ ਸਵੇਰੇ ਨਾ ਨੁੱਕਰ ਜੀ ਕਰ ਗਏ, ਇਸ ਕਰਕੇ ਉਹ ਕੈਂਸਲ ਹੋ ਗਿਆ। ਬਾਕੀ ਸਾਰਾ ਦਿਨ ਬਾਅਦ ਵਿੱਚ ਮੀਂਹ ਵੀ ਸਾਰਾ ਦਿਨ ਹੀ ਪੈਂਦਾ ਰਿਹਾ। ਉਹ ਜੋ ਵੀ ਹੁੰਦਾ ਕਹਿੰਦੇ ਚੰਗੇ ਲਈ ਹੁੰਦਾ, ਵਧੀਆ ਚਲੋ ਨਹੀਂ ਗਏ ਹੈਗੇ, ਕਿਉਂਕਿ ਬਾਅਦ ਵਿੱਚ ਫਿਰ ਰਸਤੇ ਵਿੱਚ ਕੰਮ ਖਰਾਬ ਹੋਣਾ ਸੀ, ਖੱਜਲ ਖੁਆਰੀ ਉਹ ਹੋਣੀ ਸੀਗੀ। ਵਧੀਆ ਠੀਕ ਆ ਨਹੀਂ ਗਏ ਹੈਗੇ, ਕਿਉਂਕਿ ਮੀਂਹ ਪੈਂਦਾ ਰਿਹਾ ਸਾਰੀ ਦਿਨ। ਅੱਜ ਵੀ ਉਹੀ ਹਾਲ ਆ, ਮੀਂਹ ਪੈ ਰਿਹਾ ਸਾਰਾ ਦਿਨ, ਸਵੇਰ ਦਾ ਹੀ ਮੀਂਹ ਪੈ ਰਿਹਾ। ਤੇ ਇਹ ਰੀਜ਼ਨ ਸੀਗਾ ਕਿ ਉੱਥੇ ਵੀ ਨਹੀਂ ਜਾ ਹੋਇਆ, ਤੇ ਇਦਾਂ ਮੇਰੀ ਵੀਡੀਓ ਨਹੀਂ ਬਣ ਰਹੀ ਕਿਤੇ ਵੀ। ਮਤਲਬ ਮੈਂ ਹੋ ਸਕਦਾ ਕਿ ਐਤਵਾਰ ਨੂੰ ਆਪਾਂ ਜਾ ਸਕਦੇ ਹਾਂ, 50-100 ਕਿਲੋਮੀਟਰ, 150 ਕਿਲੋਮੀਟਰ ਦੀ ਦੂਰੀ ਵਾਲਾ ਕੋਈ ਸਫ਼ਰ ਕਰ ਸਕਦੇ ਹਾਂ, ਪਰ ਮੇਰੇ ਅੰਦਰ ਇਹੀ ਆ ਕਿ ਜਦੋਂ ਵੀ ਸਫ਼ਰ ਸ਼ੁਰੂ ਕਰੀਏ ਨਾ, ਉਹ ਕੰਟੀਨਿਊ ਚੱਲੇ, ਇਹ ਨਹੀਂ ਵੀ ਇੱਕ ਦੋ ਦਿਨ ਦੇ ਵਿੱਚ ਉਹ ਖਤਮ ਹੋ ਜਾਵੇ, ਫਿਰ ਹਫ਼ਤੇ ਬਾਅਦ ਚੱਲੀਏ। ਲੰਬਾ ਹੀ ਸਫ਼ਰ ਕਰਨਾ, ਉਹਦੇ ਵਿੱਚ ਹੀ ਸਵਾਦ ਆ ਉਹ ਸਫ਼ਰ ਕਰਨਾ। ਤੇ ਜਲਦੀ ਕਰਾਂਗੇ, ਤੇ ਕੋਸ਼ਿਸ਼ 'ਚ ਲੱਗੇ ਹੋਏ ਆ। ਤੇ ਆਪਣਾ ਕਾਰਨ ਦੱਸਤਾ ਕਿ ਮੇਰੀ ਜੇਬ ਆ ਜਿਹੜੀ ਉਹ ਇਜਾਜ਼ਤ ਨਹੀਂ ਦਿੰਦੀ, ਇਸ ਕਰਕੇ ਜਿਹੜਾ ਸਫ਼ਰ ਸ਼ੁਰੂ ਨਹੀਂ ਹੋ ਰਿਹਾ। ਤੇ ਪਰ ਮੈਂ ਚਾਹੁੰਦਾ ਕਿ ਯਾਰ ਰੋਜ਼ ਨਾ ਰੋਜ਼ ਨਾ ਇਸ ਚੈਨਲ ਤੇ ਕੋਈ ਨਾ ਕੋਈ ਵੀਡੀਓ ਜ਼ਰੂਰ ਆਵੇ, ਕਿਉਂਕਿ ਵੀਡੀਓ ਪਾਉਣੀ ਜ਼ਰੂਰੀ ਆ। ਜੇ ਆਪਾਂ YouTube ਤੇ ਕੰਟੀਨਿਊ ਕੰਮ ਨਹੀਂ ਕਰਦੇ ਹੈਗੇ, YouTube ਨੂੰ ਲੱਗਦਾ ਕਿ ਇਹ ਬੰਦਾ ਸੀਰੀਅਸ ਨਹੀਂ ਹੈਗਾ, ਤੇ ਉਹ ਜਿਹੜੀ ਆ ਰੀਚ ਫਿਰ ਘੱਟ ਜਾਂਦੀ ਆ, ਜਿਹੜੀ ਆਪਣੀ ਵੀਡੀਓ ਹੁੰਦੀ ਆ ਉਹ ਫਿਰ ਲੋਕਾਂ ਤੱਕ ਨਹੀਂ ਪਹੁੰਚਦੀ ਹੈਗੀ, ਆਪਾਂ ਪਿੱਛੇ ਰਹਿ ਜਾਂਦੇ ਆ। ਸੋ ਜੇ ਡੇਲੀ ਕੰਮ ਕਰਾਂਗੇ, YouTube ਨੂੰ ਲੱਗਦਾ ਕਿ ਹਾਂ ਬੰਦਾ ਸੀਰੀਅਸ ਆ, ਕੰਮ ਸਹੀ ਤਰੀਕੇ ਨਾਲ ਕਰ ਰਿਹਾ, ਇਸ ਕਰਕੇ ਉਹ ਆਪਣੀ ਵੀਡੀਓ ਨੂੰ ਅੱਗੇ ਲੈ ਕੇ ਆਉਂਦਾ। ਇਸ ਕਰਕੇ ਹੁਣ ਤੁਹਾਡੇ ਤੋਂ ਮਦਦ ਇਹ ਨਹੀਂ ਕਿ ਮੈਂ ਕਹਿਣਾ ਵੀ ਮੈਨੂੰ ਪੈਸੇ ਦੇ ਦਿਓ ਬਈ, ਮੈਂ ਕਿਸੇ ਤੋਂ ਪੈਸੇ ਨਹੀਂ ਮੰਗਦਾ, ਮੈਂ ਕਿਸੇ ਤੋਂ ਇਦਾਂ ਦੀ ਕੋਈ ਮਦਦ ਨਹੀਂ ਮੰਗਦਾ, ਮੈਨੂੰ ਆਹ ਸਮਾਨ ਲੈ ਦਿਓ ਜਾਂ ਮੈਨੂੰ ਉਹ ਸਮਾਨ ਲੈ ਦਿਓ। ਮੈਂ ਹੁਣ ਸਾਈਕਲ ਲਿਆ ਸੀਗਾ, ਇਹ ਵੀ ਬਹੁਤ ਮੁਸ਼ਕਿਲ ਨਾਲ ਲਿਆ। ਮੇਰੇ ਕੋਲ ਇਹ ਸਮਝ ਲਓ ਵੀ ਅੱਧੇ ਕੁ ਪੈਸੇ ਸੀਗੇ, ਅੱਧੇ ਕੁ ਪੈਸੇ ਕਿਸੇ ਮਿੱਤਰ ਤੋਂ ਲਏ ਨੇ। ਉਹ ਮਿੱਤਰ ਨਾਲ ਵੀ ਇੱਕ ਦਿਨ ਮਿਲਵਾਵਾਂਗੇ ਜ਼ਰੂਰ, ਜਦੋਂ ਥੋੜ੍ਹੀ ਪਹਿਚਾਣ ਬਣੀ ਤਾਂ ਜ਼ਰੂਰ ਉਸ ਮਿੱਤਰ ਨਾਲ ਆਪਾਂ ਤੁਹਾਨੂੰ ਮਿਲਵਾਵਾਂਗੇ ਜਿਹਨੇ ਆਪਣੀ ਹੈਲਪ ਕੀਤੀ ਸੀ ਬਿਨਾਂ ਸੋਚੇ ਸਮਝੇ। 1 ਮਿੰਟ ਦੇ ਵਿੱਚ ਉਹਨੇ ਮੈਨੂੰ ਪੈਸੇ ਟ੍ਰਾਂਸਫਰ ਕਰਤੇ ਸੀ ਤੇ ਉਹ ਮੈਂ ਸਾਈਕਲ ਲਿਆ। ਅੱਧੇ ਕੁ ਪੈਸੇ ਉਹਦੇ ਮੈਂ ਵਾਪਸ ਕਰਤੇ, ਬਾਕੀ ਅੱਧੇ ਕੁ ਰਹਿੰਦੇ ਨੇ, ਉਹ ਵੀ ਵਾਪਸ ਕਰ ਦੂੰਗਾ। ਤੇ ਸਮਾਨ ਵੀ ਜਿਹੜਾ ਮੈਂ ਥੋੜ੍ਹਾ ਬਹੁਤਾ ਹੀ ਲੈ ਸਕਿਆ, ਜਿੱਦਾਂ ਮੰਨ ਲਓ ਛੋਟੀਆਂ ਛੋਟੀਆਂ ਚੀਜ਼ਾਂ, ਪਾਵਰ ਬੈਂਕ ਲੈ ਲਈ, ਆਹ ਸਮਾਨ ਲਿਆ, ਪਰ ਜ਼ਰੂਰੀ ਸਮਾਨ ਹੋਰ ਵੀ ਹੁੰਦਾ, ਜਿੱਦਾਂ ਟੈਂਟ ਹੋ ਗਿਆ, ਹਜੇ ਟਰਾਈਪੋਡ ਵੀ ਨਹੀਂ ਲਿਆ, ਉਹ ਵੀ ਲੈਣਾ ਮੈਂ। ਇੱਕ ਉਹ ਹੋਰ ਹੁੰਦਾ ਯਾਰ, ਮੋਨੋਪੈਡ ਕਹਿ ਲੈਂਦੇ ਨੇ ਸ਼ਾਇਦ ਉਹਨੂੰ, ਮੋਨੋਪੈਡ ਕਹਿੰਦੇ ਨੇ, ਇੱਦਾਂ ਦੀ ਕੋਈ ਹੁੰਦਾ ਵੀ ਉਹ ਜਿਹੜਾ ਮਤਲਬ ਕੋਈ ਬੰਦੇ ਨੇ ਖੜ੍ਹ ਕੇ ਵੀਡੀਓ ਬਣਾਉਣੀ ਆ ਉਹਦੇ ਲਈ ਹੁੰਦਾ, ਸੋ ਉਹ ਲੈਣਾ ਇੱਕ। ਉਹ ਇੱਦਾਂ ਦੇ ਬਹੁਤ ਸਾਰੇ ਸਮਾਨ ਨੇ, ਜਿੱਦਾਂ ਸਲੀਪਿੰਗ ਬੈਗ ਜ਼ਰੂਰੀ ਆ, ਜੈਕਟ ਵਗੈਰਾ ਜ਼ਰੂਰੀ ਆ, ਲੋਅਰਾਂ ਵਗੈਰਾ ਉੱਦਾਂ ਦੀਆਂ ਚਾਹੀਦੀਆਂ ਨੇ, ਬੂਟ ਵਗੈਰਾ ਫਿਰ ਉੱਦਾਂ ਦੇ ਚਾਹੀਦੇ ਨੇ। ਇੱਦਾਂ ਦਾ ਸਮਾਨ, ਬਹੁਤ ਸਾਰਾ ਸਮਾਨ ਆ। ਮਤਲਬ ਜੇ ਸਮਾਨ ਸਮਾਨ ਦੀ ਗੱਲ ਕਰ ਲਈਏ, ਆਹ ਸਾਰੇ ਸਮਾਨ ਦੀ ਗੱਲ ਲਈਏ, ਮੈਨੂੰ ਲੱਗਦਾ 60-70 ਹਜ਼ਾਰ ਰੁਪਈਆ, 50,000 ਰੁਪਈਆ ਤਾਂ ਇਹਨਾਂ ਚੀਜ਼ਾਂ 'ਤੇ ਇਨਵੈਸਟ ਹੋ ਜਾਂਦਾ ਬੰਦੇ ਦਾ। ਸੋ ਉਸ ਤੋਂ ਬਾਅਦ ਫਿਰ ਬੰਦੇ ਦੇ ਜੇਬ 'ਚ ਵੀ ਚਾਰ ਪੈਸੇ ਚਾਹੀਦੇ ਨੇ, ਫਿਰ ਹੀ ਉਹ ਸਫ਼ਰ ਅੱਗੇ ਦਾ ਜਿਹੜਾ ਉਹ ਕੰਟੀਨਿਊ ਕਰ ਸਕਦਾ। ਇਸ ਲਈ ਹੁਣ ਮੈਂ ਸੋਚਿਆ ਵੀ ਜੇ ਰੋਜ਼ ਵੀਡੀਓ ਆਉਣੀ ਚਾਹੀਦੀ ਆ, ਮੈਂ ਕੀ ਕੀਤਾ ਬਾਈ, ਆਹ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਤੀਆਂ ਮੈਂ। ਇਹ ਕਿਤਾਬਾਂ ਹੁਣ ਜਿੱਦਾਂ ਇੱਕ ਸਾਈਕਲ ਆ, ਸਾਈਕਲ ਬੰਦਾ ਜਦੋਂ ਸਫ਼ਰ ਕਰਦਾ ਉਹ ਕੁਦਰਤ ਦੇ ਨਾਲ ਜੁੜਦਾ। ਮੈਨੂੰ ਲੱਗਦਾ ਆਹ ਵੀ ਜਿਹੜੀਆਂ ਕਿਤਾਬਾਂ ਵੀ ਨੇ, ਇਹ ਵੀ ਆਪਾਂ ਨੂੰ ਕੁਦਰਤ ਦੇ ਨਾਲ ਜੋੜਦੀਆਂ ਨੇ। ਇਸ ਕਰਕੇ ਮੈਂ ਪੜ੍ਹਨੀਆਂ ਸ਼ੁਰੂ ਕੀਤੀਆਂ ਨੇ। ਕੋਈ ਵੀ ਚੰਗੀ ਕਿਤਾਬ, ਮੈਂ ਉਹ ਕਿਤਾਬ ਨੂੰ ਪੜ੍ਹੂੰਗਾ, ਜੋ ਉਹਦੇ ਵਿੱਚੋਂ ਮੈਂ ਚੰਗਾ ਸਿੱਖੂੰ। ਕੋਸ਼ਿਸ਼ ਕਰਾਂਗਾ ਡੇਲੀ ਇੱਕ ਵੀਡੀਓ ਆਵੇ। ਜਿੱਦਾਂ ਹੀ ਤੁਸੀਂ ਦੂਜੀਆਂ ਵੀਡੀਓ ਨੂੰ ਪਿਆਰ ਦਿੱਤਾ ਤੇ ਇਹਨਾਂ ਵੀਡੀਓ ਨੂੰ ਵੀ ਪਿਆਰ ਦਿਓ, ਤਾਂ ਕਿ ਇੱਕ ਸਪੋਰਟ ਹੋ ਸਕੇ। ਜਿੰਨੇ ਵੀ ਆਪਣੇ ਪੰਜਾਬੀ ਭਰਾ ਭੈਣਾਂ ਜਿੰਨੇ ਵੀ ਨੇ, ਜਿਹੜੇ NRI ਭਰਾ ਭੈਣਾਂ ਨੇ, ਬਾਹਰ ਵਿਦੇਸ਼ਾਂ 'ਚ ਵੱਸਦੇ ਨੇ, ਜਿਹੜੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਨੇ, ਉਹ ਸਪੋਰਟ ਜ਼ਰੂਰ ਕਰਿਓ, ਤਾਂ ਕਿ ਜਿਹੜੇ ਆਪਣੇ ਇਹ ਸਾਈਕਲ ਸਫਰ ਨੇ ਜਲਦੀ ਤੋਂ ਜਲਦੀ ਸ਼ੁਰੂ ਹੋ ਸਕਣ। ਬਸ ਇੰਨਾ ਕੁ ਸੀ, ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ ਤੇ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ ਜਲਦੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਪਿਆਰ ਸਤਿਕਾਰ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, comment ਲਾਜ਼ਮੀ ਕਰਿਓ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ।